ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ। ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
Transfer ਉਹਦੀ ਛੱਡੋ। ਕੀ ਕੀ ਨਾਂ ਜੇ, ਕੀ ਨਾਂ ਜੇ?
ਹਾਂਜੀ, ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ। ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ ਇੰਨੀਆਂ
ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਤਹਿਸੀਲ, ਸਮਝਦੇ ਕਿ ਨਹੀਂ ਗੱਲ? ਇਹ Punjab ਦੀ ਧੀ ਆ, ਬੜਾ ਬੜਾ ਕੰਮ ਕਰਦੀ ਜਿੱਥੇ ਜਿੱਥੇ ਹੁਣ ਤੱਕ ਮਾਨ ਸਾਹਿਬ ਨੇ ਨਾ ਲਾਇਆ, ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ।
ਹਾਂਜੀ ਹਾਂਜੀ।
ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ ਜੀ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ। ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
Transfer ਉਹਦੀ ਛੱਡੋ। ਕੀ ਕੀ ਨਾਂ ਜੇ, ਕੀ ਨਾਂ ਜੇ?
ਹਾਂਜੀ, ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ। ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ ਇੰਨੀਆਂ ਤਹਿਸੀਲ,
ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਇਹ Punjab ਦੀ ਧੀ ਆ, ਬੜਾ ਬੜਾ ਕੰਮ ਕਰਦੀ ਜਿੱਥੇ ਜਿੱਥੇ ਹੁਣ ਤੱਕ ਮਾਨ ਸਾਹਿਬ ਨੇ ਨਾ ਲਾਇਆ, ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ।
ਹਾਂਜੀ ਹਾਂਜੀ।
ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ ਜੀ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ। ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
Transfer ਉਹਦੀ ਛੱਡੋ। ਕੀ ਕੀ ਨਾਂ ਜੇ, ਕੀ ਨਾਂ ਜੇ?
ਹਾਂਜੀ, ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ। ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ ਇੰਨੀਆਂ ਤਹਿਸੀਲ,
ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ।
ਸਮਝਦੇ ਕਿ ਨਹੀਂ ਗੱਲ? ਇਹ Punjab ਦੀ ਧੀ ਆ, ਬੜਾ ਬੜਾ ਕੰਮ ਕਰਦੀ ਜਿੱਥੇ ਜਿੱਥੇ ਹੁਣ ਤੱਕ ਮਾਨ ਸਾਹਿਬ ਨੇ ਨਾ ਲਾਇਆ, ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ।
ਹਾਂਜੀ ਹਾਂਜੀ।
ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ ਜੀ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ। ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
Transfer ਉਹਦੀ ਛੱਡੋ। ਕੀ ਕੀ ਨਾਂ ਜੇ, ਕੀ ਨਾਂ ਜੇ?
ਹਾਂਜੀ, ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ। ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ ਇੰਨੀਆਂ
ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ.ਸੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕਵੈਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ। ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ ਇੰਨੀਆਂ
ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ.ਸੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕਵੈਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ। ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ ਇੰਨੀਆਂ
ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ.ਸੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕਵੈਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ। ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ ਇੰਨੀਆਂ
ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ.ਸੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕਵੈਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ। ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕਵੈਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ। ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕਵੈਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ। ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕਵੈਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ,
ਹਾਂਜੀ ਹਾਂਜੀ। ਹਾਂਜੀ ਹਾਂਜੀ,
ਹਾਂਜੀ, ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਜਿਹੜਾ Punjab ਦੀਆਂ ਸਮਝਦੇ ਕਿ ਗੱਲ ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ ਕੋਈ ਗੱਲ ਨਹੀਂ।
ਹਾਂਜੀ, ਸਰ ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ,
ਹਾਂਜੀ ਹਾਂਜੀ। ਹਾਂਜੀ ਹਾਂਜੀ,
ਹਾਂਜੀ, ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਜਿਹੜਾ Punjab ਦੀਆਂ ਸਮਝਦੇ ਕਿ ਗੱਲ ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ ਕੋਈ ਗੱਲ ਨਹੀਂ।
ਹਾਂਜੀ, ਸਰ ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ,
ਹਾਂਜੀ ਹਾਂਜੀ। ਹਾਂਜੀ ਹਾਂਜੀ,
ਹਾਂਜੀ, ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਜਿਹੜਾ Punjab ਦੀਆਂ ਸਮਝਦੇ ਕਿ ਗੱਲ ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ ਕੋਈ ਗੱਲ ਨਹੀਂ।
ਹਾਂਜੀ, ਸਰ ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ,
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ,
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ,
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ, ਹਾਂਜੀ,
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ,
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ, ਹਾਂਜੀ,
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ,
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ,
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ ਕੋਈ ਗੱਲ ਨਹੀਂ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਬਦਲਦਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ। ਹਾਂਜੀ ਹਾਂਜੀ,
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ ਕੋਈ ਗੱਲ ਨਹੀਂ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਬਦਲਦਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ। ਹਾਂਜੀ ਹਾਂਜੀ,
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ ਕੋਈ ਗੱਲ ਨਹੀਂ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਬਦਲਦਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ। ਹਾਂਜੀ ਹਾਂਜੀ,
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ। ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ। ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ। ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ। ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ। ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ, ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ, ਕਿਉਂਕਿ
ਸਮਝਦੇ ਕਿ ਨਹੀਂ ਗੱਲ? ਮਾਨ ਸਾਹਿਬ ਨੇ ਨਾ ਲਾਇਆ ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ, ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਹਾਂਜੀ। ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ।
ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
Transfer ਉਹਦੀ ਛੱਡੋ। ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ। ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਜਦੋਂ ਅਰਦਾਸ ਕਰਦੇ ਹੁੰਦੇ ਗੁਰਦੁਆਰੇ ਜਾ ਕੇ, ਉਦੋਂ ਅਰਦਾਸ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ Punjab ਦੇ ਵਿੱਚ ਇਦਾਂ ਦੀਆਂ ਧੀਆਂ ਦੇ, ਜਿਹੜਾ Punjab ਦੀਆਂ ਇੰਨੀਆਂ
ਹਾਂਜੀ ਹਾਂਜੀ,
ਸੋ ਤੁਸੀਂ ਦੇਖ ਰਹੇ ਜੋ ਕਿ ਆਮ ਲੋਕਾਂ ਦੀ ਮੰਗ ਹੈ ਕਿ Transfer ਨਾ ਕੀਤੀ ਜਾਵੇ ਡੀ ਸਾਹਿਬ ਦੀ,
ਸਮਝਦੇ ਕਿ ਨਹੀਂ ਗੱਲ? ਜਿੱਥੇ ਜਿੱਥੇ ਹੁਣ ਤੱਕ ਮਾਨ ਸਾਹਿਬ ਨੇ ਨਾ ਲਾਇਆ, ਪਟਿਆਲਾ, ਲੁਧਿਆਣਾ, ਹੁਣ ਅੰਮ੍ਰਿਤਸਰ, ਇਹ ਉੱਥੇ ਆਪਣਾ ਬਹੁਤ ਵਧੀਆ ਕੰਮ ਕਰਕੇ ਆਏ।
ਹਾਂਜੀ,
ਬੱਲੀ ਨਹੀਂ ਹੁੰਦੀ, ਕੋਈ ਗੱਲ ਨਹੀਂ।
ਸਰ, ਪਤਾ ਗੱਲ ਕੀ, ਕਿਸੇ ਵੇਲੇ ਆਫੀਸਰ ਬਦਲ ਜਾਂਦਾ, ਫਿਰ ਉਹਦੇ ਨਾਲ ਹੀ ਫਾਈਲਾਂ ਵੀ ਬਦਲ ਜਾਂਦੀਆਂ।
ਉਹ ਨਹੀਂ ਪਤਾ।
ਸਾਡੇ ਨਾਲ ਹੁੰਦਾ, ਸਾਡੇ ਨਾਲ ਹੋਇਆ 2017 ਦੀ ਸਾਡੀ 100 ਏਕੜ ਕਣਕ ਸੜੀ ਸਰ, ਬਿਜਲੀ ਮਹਿਕਮੇ ਦੇ ਲਾਪਰਵਾਹੀ ਨਾਲ ਸੜੀ, ਪੰਚਾਇਤ ਨੂੰ ਠੇਕਾ ਦਿੱਤਾ ਤੇ ਸਰ 1 ਰੁਪਈਆ ਨਹੀਂ ਮਿਲਿਆ। ਸਾਨੂੰ ਆਸ ਹੈ ਇਹਨਾਂ ਤੇ ਵੀ ਸਾਡਾ ਇਹ ਪੂਰਾ ਸਾਨੂੰ ਮੁਆਵਜ਼ਾ ਮਿਲੂਗਾ। ਸਰ, ਤੁਹਾਡੇ ਅੱਗੇ ਰਿਕੁਐਸਟ ਹੈ ਵੀ ਇਹਨਾਂ ਦੀ Transfer ਨਾ ਕੀਤੀ ਜਾਵੇ ਜਿੰਨਾ ਚਿਰ ਸਾਡਾ ਮੁਆਵਜ਼ਾ ਨਹੀਂ ਮਿਲਦਾ।
ਉਹ ਮੇਰੀ ਸੁਣੋ ਗੱਲ।
ਸਾਡੀ ਗੁਜ਼ਾਰਿਸ਼ ਹੈ, ਕਿਉਂਕਿ ਜਿੰਨੀ ਇਹਨਾਂ ਨੇ ਸਾਡੀ ਸੁਣੀ ਆ ਨਾ ਜੀ, ਸਾਡੀ ਰੱਬ ਨੇ ਵੀ ਨਹੀਂ ਸੁਣੀ ਸ਼ਾਇਦ।
Transfer ਉਹਦੀ ਛੱਡੋ। ਕੀ ਨਾਂ ਜੇ, ਕੀ ਨਾਂ ਜੇ?
ਮੇਰਾ ਮਿੰਟੂ ਕੁਲਬੀਰ ਸਿੰਘ ਹੈ ਜੀ। ਮੇਰਾ 55 ਕਿੱਲੇ ਏਰੀਆ ਰਕਬਾ ਜੀ ਖਤਮ ਹੋ ਗਿਆ।
ਕੁਲਬੀਰ ਵੀਰ ਜੀ, ਤੁਹਾਡਾ ਨੁਕਸਾਨ।